ਚੰਡੀਗੜ੍ਹ ਨਾ ਜਾਣ ਦਿੱਤੇ ਜਾਣ ਕਰਕੇ ਕਿਸਾਨਾਂ ਨੇ ਆਪ ਵਿਧਾਇਕਾਂ ਦੇ ਘਰ ਹੀ ਘੇਰ ਲਿਆ ਜੀ।
ਬਿਲਕੁਲ, ਚੰਡੀਗੜ੍ਹ ਤੁਹਾਨੂੰ ਪਤਾ ਵੀ ਪਿਛਲੇ ਦਿਨੀ ਕਿਸਾਨਾਂ ਨੇ ਇੱਕ ਪ੍ਰੋਗਰਾਮ ਬਣਾਇਆ ਸੀ, ਧਰਨਾ ਦੇਣਾ ਸੀ ਚੰਡੀਗੜ੍ਹ ਕਈ ਦਿਨਾਂ ਦਾ।
ਜੀ ਜੀ।
ਉਹਨਾਂ ਦਾ ਕਹਿਣਾ ਸੀ ਕਿ ਸਾਡੀਆਂ ਕੁਝ ਮੰਗਾਂ, ਅਸੀਂ ਪੰਜਾਬ ਸਰਕਾਰ ਨੂੰ ਆਪਾਂ ਆਪਣੀਆਂ ਮੰਗਾਂ ਦੇ ਬਾਰੇ ਵਿੱਚ ਚਾਰਟਰ ਭੇਜਿਆ, ਸਾਡੀਆਂ ਮੰਗਾਂ ਪ੍ਰਵਾਨ ਨਹੀਂ ਹੋਈਆਂ ਤੇ ਸਾਨੂੰ ਧਰਨੇ ਵਾਸਤੇ ਥਾਂ ਦਿੱਤੀ ਜਾਵੇ। ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਨੇ ਥਾਂ ਦੇਣਾ ਹੁੰਦਾ, ਚੰਦੀ ਸਾਹਿਬ ਤੁਹਾਨੂੰ ਪਤਾ ਵੀ ਪੰਜਾਬ ਸਰਕਾਰ ਦਾ ਕੋਈ ਲਾਗਾ ਦੇਗਾ ਨਹੀਂ।
ਬਿਲਕੁਲ ਜੀ।
ਉਹ ਤੋਂ ਪਹਿਲਾਂ ਮਤਲਬ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਬੁਲਾ ਲਈ ਕਿ ਆਓ ਯਾਰ ਆਪਾਂ ਬੈਠ ਕੇ ਗੱਲ ਹੀ ਕਰ ਲਈਏ। ਉਹ ਮੀਟਿੰਗ 2-2.5 ਘੰਟੇ ਚੱਲੀ। ਉਸ ਮੀਟਿੰਗ ਦੇ ਵਿੱਚ ਸਾਰੇ ਜਣੇ ਇਕੱਠੇ ਹੋਏ, ਪੰਜਾਬ ਭਵਨ ਚੋਂ ਮੀਟਿੰਗ ਹੋਈ ਸੀ।
ਜੀ ਜੀ।
ਆਪਾਂ ਖਬਰੋਂ ਡਿਸਕਸ ਕਰ ਚੁੱਕੇ ਆ। ਉੱਥੇ ਆ ਕੇ ਇਹਨਾਂ ਦਾ ਕਲੇਸ਼ ਪੈ ਗਿਆ ਸੀ।
ਜੀ ਜੀ ਜੀ।
ਕਿਉਂਕਿ ਮੁੱਖ ਮੰਤਰੀ ਸਾਹਿਬ ਜੋ ਜੋਗਿੰਦਰ ਸਿੰਘ ਉਗਰਾਹਾਂ ਕਹਿੰਦੇ ਆ ਵੀ ਅਸੀਂ ਉਹਨਾਂ ਨੂੰ ਪੁੱਛਿਆ, ਜਦੋਂ ਉਹਨਾਂ ਨੇ ਕਿਹਾ ਗੱਲ ਸ਼ੁਰੂ ਕਰੋ, ਅਸੀਂ ਉਹਨਾਂ ਨੂੰ ਪੁੱਛਿਆ ਜੀ ਵੀ ਤੁਹਾਡੇ ਕੋਲ ਟਾਈਮ ਕਿੰਨਾ ਕੁ, ਫਿਰ ਆਪਾਂ ਗੱਲ ਉਸੇ ਚੌਕਟੇ ਦੇ ਵਿੱਚ ਰੱਖੀਏ, ਉਹਨੇ ਇੱਕ ਸਮੇਂ ਦੇ ਵਿੱਚ ਆਪਾਂ ਮੁਕਾਈਏ। ਕਹਿੰਦੇ ਜੀ ਸੀਐਮ ਸਾਹਿਬ ਨੇ ਕਹਿੰਦਾ ਟਾਈਮ ਖੁੱਲ੍ਹਾ, ਖੁੱਲ੍ਹ ਕੇ ਗੱਲ ਕਰ ਲਓ।
ਬਿਲਕੁਲ ਜੀ।
ਟੋਟਲ ਜਿਹੜੀਆਂ ਹੈਗੀਆਂ 18 ਮੰਗਾਂ ਸੀ, ਅਜੇ 9 ਡਿਸਕਸ ਹੋਈਆਂ ਸੀ ਤੇ ਕਹਿੰਦੇ ਵੀ ਸੀਐਮ ਸਾਹਿਬ ਉੱਠ ਕੇ ਖੜੇ ਹੋ ਗਏ। ਉਹ ਕਹਿੰਦੇ ਵੀ ਜਦ ਮੈਨੂੰ ਨਾ ਮੇਰੀ ਅਪਾਇੰਟਮੈਂਟ ਹੈ, ਮੇਰੀ ਅੱਖ ਦੇ ਵਿੱਚ ਤੁਹਾਨੂੰ ਪਤਾ ਇਨਫੈਕਸ਼ਨ, ਅੱਜ ਕੱਲ੍ਹ ਉਹਨਾਂ ਦੇ ਕਾਲੀਆਂ ਐਨਕਾਂ ਲੱਗੀਆਂ ਹੁੰਦੀਆਂ, ਤੇ ਮੈਨੂੰ ਜਾਣਾ ਪੈਣਾ, ਇਸ ਕਰਕੇ ਮੈਨੂੰ ਛੁੱਟੀ ਦਿਓ।
ਬਿਲਕੁਲ ਜੀ।
ਉਹ ਕਹਿੰਦੇ ਠੀਕ ਹੈ ਜੀ, ਫਿਰ ਜੇ ਹੁਣ ਤੁਸੀਂ ਜਾਣਾ ਤਾਂ ਕੋਈ ਨਹੀਂ। ਇੱਕ ਜਿਹੜੇ ਬਲਬੀਰ ਸਿੰਘ ਰਾਜੇਵਾਲ ਹੋਰਾਂ ਨੇ ਕਹਿਤਾ ਜੀ ਇੱਕ ਮਾਮਲਾ ਜਿਹੜਾ ਹੈਗਾ ਕੋਆਪਰੇਟਿਵ ਨਾਲ ਸੰਬੰਧਿਤ ਹੈ ਔਰ ਕੋਆਪਰੇਟਿਵ ਜਿਹੜਾ ਹੈਗਾ ਅਦਾਰਾ ਤੁਹਾਡੇ ਕੋਲੇ, ਇਸ ਕਰਕੇ ਕੁਝ ਮਿੰਟ ਤੁਸੀਂ ਉਹ ਸੁਣ ਲਓ ਸਾਡੀ ਗੱਲ।
ਜੀ।
ਉਹਨਾਂ ਨੇ ਨਾਲ ਦੀ ਨਾਲ ਉਹ ਗੱਲ ਸੁਣਨ ਦੀ ਬਜਾਏ ਕਹਿੰਦੇ ਯਾਰ ਤੁਸੀਂ ਐਂ ਦੱਸੋ ਵੀ ਹੁਣ ਧਰਨੇ ਦਾ ਕੀ ਬਣੂਗਾ ਜਿਹੜਾ ਪਰਸੋਂ ਧਰਨਾ ਲੱਗਣਾ ਹੈ। ਇਹਨਾਂ ਨੇ ਕਹਿੰਦਾ ਜੀ ਧਰਨਾ ਤਾਂ ਅਸੀਂ ਲਾਵਾਂਗੇ, ਫਿਰ ਕਹਿੰਦੇ ਮੈਨੂੰ ਕਿਉਂ ਬਿਠਾਇਆ 2.5 ਘੰਟੇ, ਮੈਨੂੰ ਕਿਉਂ ਬਿਠਾਇਆ?
ਜੀ।
ਉਹ ਕਹਿੰਦੇ ਜੀ ਤੁਸੀਂ ਸਾਨੂੰ ਟਾਈਮ ਦਿੱਤਾ, ਸਾਨੂੰ ਟਾਈਮ ਤਾਂ ਹੀ ਦਿੱਤਾ ਜੇ ਅਸੀਂ ਧਰਨਾ ਦਾ ਐਲਾਨ ਕੀਤਾ।
ਜੀ ਜੀ।
ਪਹਿਲਾਂ ਤਾਂ ਨਹੀਂ, ਇਹਦਾ ਮਤਲਬ ਕਹਿੰਦਾ ਤੁਸੀਂ ਮੈਨੂੰ ਡਰਾਉਣੇ ਹੋ, ਮੈਂ ਨਹੀਂ ਡਰਦਾ। ਉਹ ਕਹਿੰਦੇ ਜੀ ਇਹ ਕਹਿ ਕੇ ਤੇ ਉਹਨਾਂ ਨੇ ਕਹਿਤਾ ਵੀ ਜਿਹੜਾ ਕੁਝ ਕਰਨਾ ਕਰ ਲਓ, ਜਿਹੜੀਆਂ ਆਪਣੀਆਂ ਪਹਿਲਾਂ ਡਿਸਕਸ ਹੋਈਆਂ ਮੰਗਾਂ ਉਹ ਵੀ ਖਤਮ ਹੋ ਗਈਆਂ।
ਜੀ।
ਉੱਥੋਂ ਆ ਗਏ, ਚਲੋ ਫੜਾਫੜੀ ਹੋ ਗਈ, ਇਹਨਾਂ ਦੇ ਕੁਝ ਬੰਦੇ ਫੜ ਲਏ। ਉਹ ਫੜਨ ਦੇ ਬਾਵਜੂਦ ਚੰਡੀਗੜ੍ਹ ਵਾਲਾ ਇੱਕ ਧਰਨਾ ਦਾ ਚੰਦੀ ਸਾਹਿਬ ਰੁਕ ਗਿਆ ਸੀ, ਲੇਕਿਨ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ, ਵੱਖ-ਵੱਖ ਕਸਬਿਆਂ ਦੇ ਵਿੱਚ, ਟੋਲ ਪਲਾਜ਼ਿਆਂ ਦੇ ਧਰਨੇ ਧਰਨੇ ਲੱਗ ਗਏ। ਫਿਰ ਸਰਕਾਰ ਵਾਸਤੇ ਸੰਕਟ ਖੜਾ ਹੋ ਗਿਆ। ਨਾਲ ਦੀ ਨਾਲ ਹੀ ਸੰਯੁਕਤ ਕਿਸਾਨ ਮੋਰਚੇ ਨੇ ਫਿਰ ਫੈਸਲਾ ਕਰ ਲਿਆ ਕਿ ਹੁਣ ਆਪਾਂ ਨੂੰ ਲੜਾਈ ਲੜਨੀ ਚਾਹੀਦੀ ਹੈ।
ਜੀ।
ਤੇ ਉਹਨਾਂ ਨੇ ਬੀਤਿਆ ਕੱਲ, ਜਿਹੜਾ ਕੱਲ ਬੀਤ ਗਿਆ, ਪੰਜਾਬ ਭਰ ਦੇ ਵਿੱਚ ਜਿੰਨੇ ਵੀ ਐਮਐਲਏ ਆਮ ਆਦਮੀ ਪਾਰਟੀ ਦੇ ਵਜ਼ੀਰ ਹੈ, ਇਹਨਾਂ ਦੇ ਘਰਾਂ ਦਾ ਘਿਰਾਓ ਕਰਨ ਦਾ ਫੈਸਲਾ ਕਰ ਲਿਆ।
ਜੀ।
ਲਓ ਜੀ, ਕੱਲ ਉਹਨਾਂ ਨੇ ਥਾਂ ਜਾ ਕੇ ਘਿਰਾਓ ਕੀਤੇ ਹੈ। ਕਈ ਜਿਹੜੇ ਐਮਐਲਏ ਆ ਉਹ ਚੰਗੇ ਬੰਦੇ ਸੀ, ਉਹਨਾਂ ਨੇ ਆ ਕੇ ਉਹਨਾਂ ਨਾਲ ਚਾਹ ਪਾਣੀ ਦੀ ਸਾਂਝ ਵੀ ਕੀਤੀ ਹੈ, ਕੁਛ ਨੇ ਆ ਕੇ ਉਹਨਾਂ ਦੇ ਨਾਲ ਵੀ ਬੈਠੇ ਆ ਵੀ ਭਾਈ ਅਸੀਂ ਤੁਹਾਡੀਆਂ ਮੰਗਾਂ ਲੈ ਕੇ ਜਾਵਾਂਗੇ।
ਬਿਲਕੁਲ ਜੀ।
ਜਿਵੇਂ ਕਿ ਮੋਹਾਲੀ ਵਾਲਾ ਕੁਲਵੰਤ ਸਿੰਘ ਆ, ਉਹ ਆਇਆ ਉਹਨਾਂ ਦੇ ਵਿੱਚ ਆ ਕੇ ਚੰਗੀ ਗੱਲ ਕੀਤੀ ਉਹਨੇ, ਆ ਕੇ ਉਹਨਾਂ ਨਾਲ ਹਮਦਰਦੀ ਪ੍ਰਗਟ ਕੀਤੀ ਹੈ, ਕੋਈ ਗੱਲ ਨਹੀਂ।
ਜੀ।
ਇੱਥੇ ਫਿਰ ਕੱਲ ਜਿਹੜਾ ਹੈਗਾ ਜੀ ਉਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਜਿੰਨੀ ਜਿੰਨੀ ਸਮਰੱਥਾ ਸੀ, ਕਿਤੇ ਘੱਟ ਕਿਤੇ ਵੱਧ, ਉਹਨਾਂ ਨੇ ਆ ਕੇ ਘਿਰਾਓ ਕੀਤੇ।
ਜੀ।
ਇਹ ਘਿਰਾਓ ਅੱਗੇ ਜਾਣਗੇ। ਕੱਲ ਮੈਂ ਜੋਗਿੰਦਰ ਸਿੰਘ ਉਗਰਾਹਾਂ ਦੀ ਤਕਰੀਰ ਸੁਣੀ ਹੈ ਤੇ ਤੁਸੀਂ ਵੀ ਉਹ ਤਕਰੀਰ ਸੁਣੀ ਹੋਣੀ ਹੈ, ਬੜਾ ਤਿੱਖਾ ਬੋਲਿਆ।
ਜੀ ਜੀ।
ਉਹਨੇ ਮੁੱਖ ਮੰਤਰੀ ਸਾਹਿਬ ਨੂੰ ਚੁਣੌਤੀਆਂ ਬਹੁਤ ਦਿੱਤੀਆਂ ਕਿ ਮੁੱਖ ਮੰਤਰੀ ਸਾਹਿਬ ਕੋਈ ਗੱਲ ਨਹੀਂ, ਤੁਸੀਂ ਤਾਂ ਇਹ ਗੱਲ ਕਹਿੰਦੇ ਹੋ ਕਿ ਜੀ ਮੈਂ ਤੁਹਾਡੀਆਂ ਸਾਰੀਆਂ ਮੰਗਾਂ ਮੰਨਣ ਨੂੰ ਤਿਆਰ ਹਾਂ, ਤੇ ਮੇਰੇ ਸਾਹਮਣੇ ਜਿਹੜਾ ਮੰਗਾਂ ਦਾ ਚਾਰਟਰ ਦਿੱਤਾ ਸੀ ਤਾਂ ਪੰਜਾਬ ਨਾਲ ਸੰਬੰਧਿਤ ਹੀ ਨਹੀਂ, ਉਹ ਤਾਂ ਕੇਂਦਰ ਨਾਲ ਸੰਬੰਧਿਤ ਹੈ। ਉਹ ਕਹਿੰਦੇ ਵੀ ਜੇ ਕੇਂਦਰ ਨਾਲ ਸੰਬੰਧਿਤ ਸੀ ਤੇ ਤੁਸੀਂ 2-2.5 ਘੰਟੇ ਸਾਨੂੰ ਸੁਣੀ ਕਿਉਂ ਗਏ?
ਬਿਲਕੁਲ ਜੀ।
ਤੁਸੀਂ ਉਹ ਵੀ ਕਹਿੰਦੇ ਵੀ ਇਹ ਤਾਂ ਕੇਂਦਰ ਨਾਲ ਸੰਬੰਧਿਤ ਹੈ। ਫਿਰ ਕਹਿੰਦੇ ਤੁਸੀਂ ਜਾਂਦੇ ਹੋਏ ਕਹਿ ਗਏ ਕਿ ਲਓ ਜੀ, ਮੈਂ ਤਾਂ ਸਾਰਾ ਜਿਹੜਾ ਹੈਗਾ ਵਰਕਾ ਹੀ ਪਾੜਤਾ, ਆਪਾਂ ਤਾਂ ਜਿਹੜੀਆਂ ਪਹਿਲੀਆਂ ਮੰਗਾਂ ਉਹ ਵੀ ਖਤਮ, 9 ਜਿਹੜੀਆਂ ਡਿਸਕਸ ਹੋਈਆਂ ਸੀ। ਤਾਂ ਕੱਲ ਫਿਰ ਜੋਗਿੰਦਰ ਸਿੰਘ ਉਗਰਾਹਾਂ ਨੇ ਇੱਕ ਸਵਾਲ ਉਠਾਇਆ ਕਿ ਮੁੱਖ ਮੰਤਰੀ ਜੀ, ਜਿਹੜੇ ਵਾਅਦੇ ਕੀਤੇ ਸੀ ਲੋਕਾਂ ਨਾਲ, ਤੁਸੀਂ ਨਿਭਾਇਆ ਕਿਹੜਾ? ਤੁਹਾਡੀ ਸਰਕਾਰ ਨੂੰ ਬਣਨ ਨੂੰ 3 ਸਾਲ ਹੋ ਜਾਣੇ, 3 ਸਾਲਾਂ ਦੇ ਵਿੱਚ ਜੋ ਤੁਸੀਂ ਕਿਹਾ ਸੀ ਉਹ ਕਿੱਥੇ ਕੀਤਾ?
ਬਿਲਕੁਲ ਜੀ।
ਤੁਸੀਂ ਕਹਿੰਦੇ ਸੀ ਮੈਂ ਤਾਂ ਵਿਚੋਲਗਰੀ ਕਰ ਰਿਹਾ ਕੇਂਦਰ ਦੇ ਨਾਲ, ਤੁਹਾਡੀ ਗੱਲ ਉਹ ਵਿੱਚ ਰਹਿ ਗਈ। ਤੁਸੀਂ ਕਹਿੰਦੇ ਇਹ ਗੱਲ ਕਹੀ ਸੀ ਕਿ ਜੇ ਗੜੇ ਪੈ ਗਏ ਤੇ ਕਿਸਾਨੋਂ ਆਪਾਂ ਗਰਦੌਰੀ ਮਗਰੋਂ ਕਰਾਵਾਂਗੇ, ਪਹਿਲਾਂ ਤੁਹਾਨੂੰ ਪੇਮੈਂਟ ਕਰਾਂਗੇ।
ਬਿਲਕੁਲ ਜੀ।
ਗਰਦੌਰੀ ਮਗਰੋਂ ਹੁੰਦੀ ਰਹੂ, ਤੁਹਾਨੂੰ ਅਸੀਂ ਜਿਹੜੀ ਹੈਗੀ ਹੈ ਦੁਬਾਰਾ ਫਸਲ ਬੀਜਣ ਵਾਸਤੇ ਜਿਹੜੀ ਹੈਗੀ ਆ ਆਰਥਿਕ ਮਦਦ ਕਰਾਂਗੇ। ਤੁਸੀਂ ਕਹਿੰਦੇ ਕੁਕੜੀ, ਕੱਟੀ, ਵੱਛੀ ਸਭ ਦਾ ਮੁਆਵਜ਼ਾ ਦੇਣ ਦੀ ਗੱਲ ਕਰਦੇ ਸੀ, ਇੱਥੇ ਤਾਂ ਕਹਿੰਦੇ ਮੱਝਾਂ ਵੀ ਮਰ ਗਈਆਂ, ਬੜਾ ਕੁਝ ਮਰ ਗਿਆ। ਤੁਸੀਂ ਕਿਹੜੇ ਮੁਆਵਜ਼ੇ ਦੀ ਗੱਲ ਕੀਤੀ? ਇਹ ਤਾਂ ਗੱਲ ਹੀ ਨਹੀਂ ਕਰ ਰਹੇ। ਔਰ ਹੁਣ ਜਿਹੜੀਆਂ ਪੁਰਾਣੀਆਂ, ਜਦੋਂ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਸੀ ਸਰਕਾਰ ਬਣੂਗੀ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ, 22 ਦੀਆਂ 22 ਫਸਲਾਂ ਜਿਹੜੀਆਂ ਹੈਗੀਆਂ ਅਸੀਂ ਚੱਕਾਂਗੇ MSP ਦੇ ਉੱਤੇ, ਉਹ ਨਾਲ ਉਹ ਚੱਲ ਰਹੀ ਹੈ ਜੀ ਇੱਕ ਪਾਸੇ।
ਜੀ,
ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਮੈਂ ਤਾਂ MSP ਦੇ ਨਹੀਂ ਸਕਦਾ, ਮੇਰੇ ਤੋਂ ਬਸ ਕਾ ਬਾਤ ਨਹੀਂ, ਜੇ ਤੋਂ ਫੈਡਰਲ ਗਵਰਨਮੈਂਟ ਦੇਗੀ, ਜੇ ਤੋਂ ਕੇਂਦਰ ਦੇਗੀ, ਉਹ ਨਾਲ ਕੱਢ ਕੱਢ ਕੇ ਹੁਣ ਉਹ ਲਾਈ ਜਾਂਦੇ।
ਜੀ।
ਕਿਉਂਕਿ ਜਿਹੋ ਜਿਹੇ IT cell ਅੱਜ ਕੱਲ੍ਹ ਸਰਕਾਰਾਂ ਦੇ ਤੇ ਪੋਲੀਟੀਕਲ ਪਾਰਟੀਆਂ ਦੇ, ਚੰਦੀ ਸਾਹਿਬ, ਮੈਨੂੰ ਤਸੱਲੀ ਦੀ ਗੱਲ ਹੈ ਕਿ ਹੁਣ ਕਿਸਾਨਾਂ ਦੇ ਕੋਲੇ ਵੀ ਪੜ੍ਹੇ ਲਿਖੇ ਮੁੰਡੇ ਕੁੜੀਆਂ ਹੈਗੇ ਆ।
ਬਿਲਕੁਲ ਜੀ।
ਜਿਹੜਿਆਂ ਨੂੰ ਨੈਟ ਚਲਾਉਣਾ ਆਉਂਦਾ ਹੈ, ਜਿਹੜਿਆਂ ਨੂੰ ਪੁਰਾਣਾ ਜਿਹੜੀ ਹੈ ਸੋਸ਼ਲ ਮੀਡੀਆ ਤੋਂ ਉਹ ਚੀਜ਼ਾਂ ਚੱਕਣੀਆਂ ਆਉਂਦੀਆਂ। ਔਰ ਤੁਸੀਂ ਇਸ ਵੇਲੇ ਦੇਖੋ ਕਿ ਇਹਨਾਂ ਅੰਦੋਲਨ ਦੇ ਵਿੱਚ, ਕਿਸਾਨਾਂ ਦੇ ਅੰਦੋਲਨ ਦੇ ਵਿੱਚ ਇਕੱਲੇ ਮਰਦ ਹੀ ਨਹੀਂ, ਔਰਤਾਂ ਵੀ ਬਰਾਬਰ ਦੀਆਂ ਭਾਈਵਾਲ ਹੈ।
ਬਿਲਕੁਲ ਜੀ।
ਬਹੁਤ ਸਾਰੇ ਥਾਵਾਂ ਤੇ ਤੁਹਾਨੂੰ ਦੇਖਣੀਆਂ ਕਿ ਔਰਤਾਂ ਆਪ ਗੱਡੀ ਚਲਾਉਂਦੀਆਂ, ਉਹਨਾਂ ਦੇ ਕੋਲੇ ਆਟੋ, ਆਟੋ ਦੇ ਉੱਤੇ ਸਪੀਕਰ ਲੱਗਿਆ ਵਾ, ਉਹ ਗੱਡੀ ਆਪ ਚਲਾਉਂਦੀਆਂ, ਕੋਈ ਕਾਰ ਆਪ ਚਲਾਉਂਦੀ ਹੈ, ਉਹ ਭਾਸ਼ਣ ਵੀ ਕਰਦੀ ਹੈ ਕਿ ਉਹ ਰੋਟੀ ਵੀ ਬਣਾਉਂਦੀ ਹੈ, ਉਹ ਜਿੱਥੇ ਆ ਕੇ ਧਰਨਾ ਲੱਗਿਆ ਹੁੰਦਾ ਉਹਦੀ ਸਾਫ਼ ਸਫਾਈ ਵੀ ਕਰਦੀ ਹੈ।
ਜੀ ਜੀ।
ਜਦੋਂ ਇੰਨੀ ਪ੍ਰਤੀਬੱਧਤਾ ਹੋਵੇ ਤੇ ਇੰਨਾ ਸੁਚੇਤ ਹੋ ਜੇ ਭਾਈਚਾਰਾ, ਤੇ ਫਿਰ ਉਹਨਾਂ ਨੇ ਕੱਢ ਕੇ ਇਹੋ ਜਿਹਾ ਸਾਰਾ ਕੁਝ ਪਾਈ ਜਾਂਦੇ ਹੈ। ਇਹ ਕੱਲ ਉਹਨਾਂ ਨੇ ਮਾਰੇ ਆ ਧਰਨੇ ਪੂਰੇ ਪੰਜਾਬ ਦੇ ਵਿੱਚ।
ਜੀ।
ਅਗਲੀ ਗੱਲ ਉਹਨਾਂ ਨੇ ਐਲਾਨ ਕਰਤਾ ਕਿ ਹੁਣ ਅਸੀਂ ਜਿਹੜਾ ਹੈਗਾ 15 ਤਾਰੀਖ ਨੂੰ ਫਿਰ ਦੁਬਾਰਾ ਨਵਾਂ ਐਕਸ਼ਨ ਕਰਨ ਵਾਸਤੇ ਇਕੱਠੇ ਹੋਵਾਂਗੇ। ਸੰਯੁਕਤ ਕਿਸਾਨ ਮੋਰਚਾ ਕੀ ਕਰੂ, ਪਰ ਪਤਾ ਲੱਗਿਆ ਕਿ ਅੰਦਰ ਖਾਤੇ ਸਰਕਾਰ 'ਚ ਘੁਸਰ ਮੁਸਰ ਹੋਣ ਲੱਗ ਗਈ, ਪੰਗਾ ਤਾਂ ਕਲਾਲਾ ਲੈ ਲਿਆ ਕਿਉਂਕਿ ਤੁਸੀਂ ਇਹ ਦੇਖੋ, ਪਿਛਲੀ ਵਾਰੀ ਚੰਦੀ ਸਾਹਿਬ ਜੇ ਆਪਾਂ ਦੇਖੀਏ ਜਿਹੜੀ 2022 ਚ ਸਰਕਾਰ ਬਣੀ ਹੈ ਨਾ, ਉਹ ਸਰਕਾਰ ਦੇ ਵਿੱਚ ਹੋਰ ਕਾਰਨਾਂ ਤੋਂ ਇਲਾਵਾ ਇੱਕ ਕਿਸਾਨ ਅੰਦੋਲਨ ਵੀ ਉਹਦਾ ਕਾਰਨ ਸੀ।
ਜੀ। ਜੀ ਜੀ, ਜੀ।
ਜਿੱਥੇ ਲੋਕਾਂ ਨੇ ਅਕਾਲੀ ਦਲ ਨੂੰ ਤੇ ਕਾਂਗਰਸ ਨੂੰ ਰੱਦ ਕੀਤਾ, ਉੱਥੇ ਕਿਸਾਨ ਅੰਦੋਲਨ ਨੇ ਜਿਹੜਾ ਜਾਗ ਲਾਇਆ ਸੀ ਨਾ ਚੇਤਨਤਾ ਦਾ, ਉਹਨੇ ਪੰਜਾਬ ਦੇ ਆਮ ਸਧਾਰਨ ਲੋਕਾਂ ਨੂੰ ਇੰਨੇ ਤਿੱਖੇ ਕਰਤਾ ਸੀ ਕਿ ਉਹ ਪਿੰਡਾਂ 'ਚ ਵੜਨ ਨਹੀਂ ਦਿੰਦੇ ਸੀ, ਸਵਾਲ ਕਰਦੇ ਸੀ।
ਜੀ ਜੀ, ਬਿਲਕੁਲ ਜੀ।
ਭਗਵੰਤ ਮਾਨ ਕਹਿੰਦੇ ਹੁੰਦੇ ਸੀ ਕਿ ਮੈਂ ਲੋਕਾਂ ਨੂੰ ਸਵਾਲ ਪੁੱਛਣ ਲਾਤਾ, ਸਾਡੀ ਪਾਰਟੀ ਨੇ ਸਵਾਲ ਪੁੱਛਣ ਲਾਤਾ।
ਜੀ।
ਅਸਲ 'ਚ ਸਵਾਲ ਪੁੱਛਣ ਲਾਇਆ ਸੀ ਕਿਸਾਨ ਅੰਦੋਲਨ ਨੇ ਕਿਉਂਕਿ ਕਿਸਾਨ ਅੰਦੋਲਨ ਦੇ ਵਿੱਚ ਉੱਥੇ ਰੋਜ਼ ਸਕੂਲ ਹੁੰਦੀ ਸੀ, ਆਪਾਂ ਨੂੰ ਪਤਾ ਉੱਥੇ ਜਿਹੜੇ ਲੱਖਾਂ ਲੋਕ ਇਕੱਠੇ ਹੋਏ ਬੈਠੇ ਸੀ।
ਜੀ,
ਉਹ ਕੋਈ ਮੱਖੀਆਂ ਤਾਂ ਮਾਰਦੇ ਨਹੀਂ ਸੀ, ਉੱਥੇ ਲੀਡਰ ਆਉਂਦੇ ਸੀ, ਆ ਕੇ ਬੋਲਦੇ ਸੀ, ਉੱਥੇ ਬੁੱਧੀਜੀਵੀ ਆਉਂਦੇ ਸੀ, ਦੇਸ਼ ਵਿਦੇਸ਼ ਦੇ ਵਿੱਚੋਂ ਲੋਕ ਆਉਂਦੇ ਸੀ। ਉਹ ਜਿਹੜੀ ਉਹਨਾਂ ਦੀ ਟ੍ਰੇਨਿੰਗ ਹੋ ਗਈ, ਉਸ ਟ੍ਰੇਨਿੰਗ ਨੇ ਇੰਨੇ ਤਿੱਖੇ ਕਰਤਾ। ਤੇ ਹੁਣ 2022 ਦੇ ਵਿੱਚ ਸਰਕਾਰ ਇਸ ਤਰ੍ਹਾਂ ਆਈ ਤੇ 2024 ਦੇ ਵਿੱਚ ਜੇ ਆਪਾਂ ਦੇਖੀਏ ਪਾਰਲੀਮੈਂਟ ਦੀਆਂ ਚੋਣਾਂ 'ਚ, ਜਿਵੇਂ ਤੁਸੀਂ ਬੀਜੇਪੀ ਵਾਲੀ ਗੱਲ ਆਪਾਂ ਆਫ the record ਪਹਿਲਾਂ ਵੀ ਕਰ ਰਹੇ ਸੀ, 19% ਦੇ ਕਰੀਬ ਭਾਰਤੀ ਜਨਤਾ ਪਾਰਟੀ ਨੂੰ ਵੋਟ ਪੈਣ ਦਾ ਮਤਲਬ ਇਹ ਹੈ ਕਿ ਜਿਹੜਾ ਦਿਹਾਤੀ ਕਿਸਾਨ ਤੇ ਦਿਹਾਤੀ ਲੋਕ ਜਦੋਂ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਭੁਗਤ ਗਏ ਸੀ, ਸ਼ਹਿਰੀ ਤੇ ਦਲਿਤ ਜਿਹੜੇ ਹੈਗੇ ਆ 2019 ਦੇ ਵਿੱਚੋਂ ਬੀਜੇਪੀ ਨੂੰ ਭੁਗਤੇ।
ਜੀ।
ਔਰ ਜਿਹੋ ਜਿਹੇ ਹਾਲਾਤ ਪੰਜਾਬ ਦੇ ਬਣ ਰਹੇ ਹੈ, ਇਹ ਠੀਕ ਹੈ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਲੱਗੀ ਹੋਈ ਹੈ, ਜਿਵੇਂ ਕਿ ਇਲਜ਼ਾਮ ਲਾਇਆ ਅਕਾਲੀ ਦਲ ਨੇ ਕਿ ਇਹਨਾਂ ਨੇ ਜਿਹੜੇ ਪਬਲਿਕ ਰਿਲੇਸ਼ਨ ਦੇ ਅਫਸਰਾਂ ਦੇ ਰਾਹੀਂ ਕੁਝ ਮਤਲਬ ਦਖਲਅੰਦਾਜ਼ੀ ਕੀਤੀ ਹੈ, ਜਿਹੜਾ ਪਾੜਾ ਪਿਆ ਸਿੱਖ ਪੰਥ ਦੇ ਵਿੱਚ ਉਹਨੂੰ ਹੋਰ ਵਧਾਉਣ ਵਾਸਤੇ।
ਜੀ। ਜੀ।
ਪਰ ਇਹਦੇ ਨਾਲ ਦੂਜੇ ਪਾਸੇ ਤੁਸੀਂ ਦੇਖੋ ਕਿ ਜੇ ਇਹਨਾਂ ਦਾ ਕੀਤਾ, ਜੇ ਅਕਾਲੀ ਦਲ ਕਮਜ਼ੋਰ ਹੁੰਦਾ ਹੈ ਤਾਂ ਅਕਾਲੀ ਦਲ ਦੀ ਕੀਮਤ ਦੇ ਉੱਤੇ ਇਸ ਵੇਲੇ ਜੋ ਮੈਨੂੰ ਦਿਖ ਰਿਹਾ ਹੈ ਉਹ ਹੈ ਕਿ ਤਕੜਾ ਕੌਣ ਹੋਊਗਾ।
ਜੀ।
ਅਕਾਲੀ ਦਲ ਇੱਥੋਂ ਦੀ ਇੱਕ ਰੀਜਨਲ ਪਾਰਟੀ ਹੈ। ਆਮ ਆਦਮੀ ਪਾਰਟੀ ਵੱਲੋਂ ਜਿਵੇਂ ਲੋਕਾਂ ਦਾ ਉਹ ਭੰਗ ਹੁੰਦਾ ਜਾ ਰਿਹਾ ਹੈ।
ਜੀ।
ਤੁਸੀਂ ਜਦੋਂ ਇਹਨਾਂ ਨੇ ਸਰਕਾਰ ਬਣਾਈ ਹੈ 22 ਦੇ ਵਿੱਚ ਕਿੰਨੇ ਪਰਸੈਂਟ ਵੋਟ ਪਈ ਸੀ ਜੀ? ਮੇਰਾ ਖਿਆਲ ਹੈ 45-46% ਵੋਟ ਪਈ ਸੀ।
ਬਿਲਕੁਲ ਜੀ।
ਤੇ ਉਹ ਵੋਟ ਜਿਹੜੀ ਹੈਗੀ ਹੈ 43 ਜਾਂ ਕੁਛ ਇਹੋ ਜਿਹੀ ਪਈ ਸੀ, ਉਹ ਵੋਟ 2024 ਚ ਘਟ ਕੇ ਕਿੰਨੀ ਰਹਿ ਗਈ ਹੈ? 26%।
ਹੂੰ ਹੂੰ
ਔਰ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਭਾਰਤੀ ਜਨਤਾ ਪਾਰਟੀ ਦਾ ਵੋਟ 3-4% ਪਈ ਸੀ, ਉਹ ਵੋਟ ਵੱਧ ਕੇ ਚਲ ਗਈ ਹੈ 19%।
ਹੂੰ ਹੂੰ ਜੀ।
ਤੇ ਐਡੀ ਤੇਜ਼ੀ ਦੇ ਨਾਲ ਜੋ ਵੋਟ ਚਲੀ ਗਈ ਤਾਂ ਇਹਦਾ ਮਤਲਬ ਹੈ ਜੇ ਅਕਾਲੀ ਦਲ ਹੋਰ ਕਮਜ਼ੋਰ ਹੁੰਦਾ ਤਾਂ ਅਕਾਲੀ ਦਲ ਦੇ ਪ੍ਰਭਾਵ ਵਾਲੀ ਵੋਟ ਆਮ ਆਦਮੀ ਪਾਰਟੀ ਦੀ ਬਜਾਏ ਜੇ ਬੀਜੇਪੀ ਵਾਲੇ ਪਾਸੇ ਨੂੰ ਤੁਰ ਗਈ।
ਜੀ।
ਤਾਂ ਇਹਦੇ ਨਾਲ ਇੱਥੇ ਇੱਕ ਬਹੁਤ ਮਤਲਬ ਜੇ ਚਾਰ ਕੋਣੀ ਮੁਕਾਬਲਾ ਹੋਣਾ, ਚਾਰ ਕੋਣੀ ਮੁਕਾਬਲੇ ਦੇ ਵਿੱਚ ਕੁਛ ਦੀ ਕੁਛ ਵੀ ਹੋ ਸਕਦੀ ਹੈ। ਤੇ ਆਪਾਂ ਨੂੰ ਇਹ ਮੰਨਣਾ ਪੈਣਾ ਕਿ ਜਦੋਂ ਬੀਜੇਪੀ ਦਾ ਸੁਭਾਅ ਹੈ ਕਿ ਜਿਹੜੀ ਪਾਰਟੀ ਨਾਲ ਉਹਨੇ ਸਮਝੌਤਾ ਕਰ ਲਿਆ ਉਸ ਪਾਰਟੀ ਨੂੰ ਖਾ ਜਾਂਦੀ ਹੈ।
ਜੀ।
ਚੌਟਾਲਿਆਂ ਦੀ ਹਾਲਤ ਦੇਖ ਲਓ, ਮਹਾਰਾਸ਼ਟਰ 'ਚ ਦੇਖ ਲਓ, ਅਕਾਲੀ ਦਲ ਦੀ ਜੋ ਸਥਿਤੀ ਬਣੀ ਹੈ।
ਹੂੰ ਹੂੰ
ਤੇ ਜੇ ਇੱਥੇ ਇੱਕ ਵਾਰੀ ਕਹਿੰਦੇ ਆ ਨਾ ਵੀ ਉਹ ਕਹਿੰਦੇ ਹੁੰਦੇ ਮੈਨੂੰ ਕਿਹੜਾ ਪੈ ਜਾਣ ਦਿਓ, ਹੱਥ ਪੈ ਜਾਣ ਦਿਓ ਸਿੰਘਾਂ ਨੂੰ, ਤੇ ਫਿਰ ਵੇਖੋ ਕੀ ਬਣਦਾ।
ਜੀ। ਹੂੰ ਹੂੰ
ਇੱਕ ਵਾਰੀ ਬੀਜੇਪੀ ਇੱਥੇ ਪੈਰ ਲਾ ਗਈ ਤਾਂ ਸਾਡਾ ਸਰਹੱਦੀ ਰਾਜ ਹੈ, ਘੱਟ ਗਿਣਤੀ ਭਾਈਚਾਰੇ ਦਾ ਰਾਜ ਹੈ, ਇੱਥੇ ਫਿਰ ਸਾਡੇ ਲਈ ਸਮੱਸਿਆਵਾਂ ਬੜੀਆਂ ਖੜੀਆਂ ਹੋਣਗੀਆਂ।
ਹੂੰ ਜੀ।
ਜੀ
ਆ ਬਿਲਕੁਲ ਜੀ, ਆਪਣੇ ਨਾਲ ਕਾਲਰ ਜੁੜੇ, ਕਾਲ ਲੈ ਲਈਏ। ਹਾਂਜੀ ਬਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਹਾਂਜੀ ਚੰਦੀ ਸਾਹਿਬ, ਢਿੱਲੋਂ ਸਾਹਿਬ, ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜਨਾਬ, ਸਤਿ ਸ੍ਰੀ ਅਕਾਲ।
ਉਹ ਚਾਚਾ ਚੰਡੀਗੜ੍ਹੀਆ ਗੁਰਨਾਮ ਸਿੰਘ ਤੀਰ ਸਵਰਗੀ,
ਜੀ। ਹੂੰ ਹੂੰ
ਹਾਂਜੀ।
ਉਹਨਾਂ ਇੱਕ ਵਿਅੰਗ ਲਿਖਿਆ ਸੀ ਵੀ ਦੋ ਜਨਾਨੀਆਂ ਲੜ ਪਈਆਂ ਪਿੰਡ 'ਚ।
ਜੀ।
ਜੀ।
ਇੱਕ ਕਹਿੰਦੀ ਵੀ ਤੂੰ ਤੇਰਾ ਰੰਡੀ ਹੋ ਜਾਏ,
ਹੂੰ
ਤੇ ਉਹ ਕਹਿੰਦੀ ਵੀ ਤੇਰਾ ਘਰ ਵਾਲਾ ਖਾਲੀ ਹੋ ਜਾਏ।
ਹੂੰ
ਜੀ।
ਉਹ ਕਹਿੰਦੀ ਵੀ ਮੇਰਾ ਤੇ ਮਰ ਜੂਗਾ, ਰੰਡੀ ਹੋ ਜੂ, ਮੈਂ ਕੱਟ ਲੂੰ, ਤੇ ਤੇਰਾ ਤੇ ਖਾਲੀ ਰਹਿਣਾ ਹੀ ਜੇਲ੍ਹਾਂ 'ਚ ਆ।
ਜੀ ਜੀ।
ਤੇ ਘਰ ਘਰ 'ਚ ਵੀ ਕਈ ਵਾਰ ਕੁਰਕੀਆਂ ਹੋਣੀਆਂ।
ਹੂੰ ਹੂੰ
ਤੇ ਅੱਜ ਹੁਣ ਖਾਲੀ ਕਿਸੇ ਨੂੰ ਬਣਨਾ ਜਾਂ ਕਹਿਣਾ, ਚੰਗਾ ਬੰਦਾ ਤੇ ਉਹੀ ਸ਼ਰਮ ਕਰਦਾ ਵੀ ਇੰਨੇ ਝੂਠ ਚ ਵੜ ਕੇ ਮੈਂ ਕੀ ਲੈਣਾ ਜੀ।
ਜੀ ਜੀ।
ਵਾਹ, ਕਮਾਲ ਦੀ ਗੱਲ ਕੀਤੀ ਜੀ।
ਤੇ ਰਹਿ ਗਈ ਗੱਲ ਜਥੇਦਾਰਾਂ ਦੀ। ਜਦੋਂ ਜਥੇਦਾਰਾਂ ਨੂੰ ਚਾਰਜ ਦਿੱਤਾ ਸੀ ਤੇ ਪੰਜੇ ਜਾਣੇ ਇਕੱਠੇ ਸੀ ਤੇ ਇਹਨਾਂ ਇੰਨੀਆਂ ਇਹ ਆ ਆ ਕੇ ਵੀ ਸਾਨੂੰ ਸੱਦੋ ਤੇ ਸਾਡਾ ਨਿਆਂ ਕਰੋ, ਸਾਨੂੰ ਛੱਡੋ। ਤੇ ਜਦੋਂ ਇਹਨਾਂ ਨੂੰ ਪਤਾ ਹੈ ਵੀ ਆਹ ਵਾਰਦਾਤ ਹੋਈ ਹੈ, ਇਹਨਾਂ ਕੀਤੀਆਂ ਨੇ, ਤੇ ਉਹਨਾਂ ਨੂੰ ਸਾਰਿਆਂ ਨੂੰ ਬਿਨਾਂ ਸੱਦਿਆਂ ਹੀ ਹੁਕਮਨਾਮਾ ਛੱਡਦੇ, ਫਿਰ ਤਾਂ ਉਹਨਾਂ ਦੀ ਕੋਈ ਵੈਲਿਊ ਹੁੰਦੀ। ਤੁਹਾਂ ਦੱਸ ਹੀ ਦਿੱਤਾ ਸਾਰਾ, ਭਾਜੀ ਹੋਣੀ ਦੱਸ ਗਏ ਵੀ ਇੱਕ ਦੋ ਰੋਜ਼ ਫੋਲ ਫੋਲ ਕੇ ਕਿੰਨਾ ਕੁ ਆਪਾਂ ਕੱਢਾਂਗੇ ਚੋਂ।
ਜੀ।
ਉਗਰਾਹਾਂ ਸਾਹਿਬ ਦੀ ਮੈਂ ਵੀ ਸੁਣੀ ਆ, ਤੁਹਾਡਾ ਇੱਕ ਪੱਤਰਕਾਰ ਭਰਾ ਹਿੰਦੂ ਜੈਂਟਲਮੈਨ, ਉਹ ਆਂਦਾ 100 ਹੋ ਗਈ ਆ ਯੂਨੀਅਨ ਤੇ ਇਹ ਭੁੱਗੇ ਲੈਂਦੇ ਆ ਵਿੱਚੋਂ।
ਹੂੰ ਹੂੰ
ਇੱਥੇ ਚਾਨਣਾ ਪਾ ਦਿਓ। ਦੂਜਾ ਕੁੰਵਰ ਵਿਜੇ ਪ੍ਰਤਾਪ ਸਿੰਘ ਮੇਰੇ ਹਲਕੇ ਦੇ ਐਮਐਲਏ ਸਾਹਿਬ, ਉਹਨਾਂ ਦੀ ਇੰਟਰਵਿਊ ਸੁਣੀ ਜਾਂਦਾ ਕੈਪਟਨ ਵੇਲੇ ਵੀ 23 ਸਾਲ ਹੋ ਗਏ ਇਹਨਾਂ ਨੂੰ ਨਸ਼ਾ ਬੰਦ ਕਰਾਉਂਦਿਆਂ ਨੂੰ।
ਜੀ।
ਦੋ ਵਾਰ ਕੈਪਟਨ ਰਿਹਾ ਅਕਾਲੀਆਂ ਦੀ ਤੇ ਦੋ ਵਾਰ ਕਾਂਗਰਸ ਦੀ ਤੇ 3 ਸਾਲ ਇਹਨਾਂ ਦੀ।
ਜੀ।